ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਲੈ ਕੇ ਜਾ ਰਹੀ ਹਾਂ Macquarie UNIVERSITY। ਇਸ ਟਾਈਮ ਮੈਂ ਖੜ੍ਹੀ ਹਾਂ ਮੈਟਰੋ ਸਟੇਸ਼ਨ ਤੇ ਬੈਲਾ ਵਿਸਤਾ, ਤੇ ਚੱਲਦੇ ਆਪਾਂ Macquarie UNIVERSITY। ਤੇ ਅੱਜ ਆਪਾਂ ਤੁਹਾਨੂੰ Macquarie UNIVERSITY ਵਿਖਾ ਕੇ ਲੈ ਕੇ ਆਉਂਦੇ ਕਿ ਉਹ ਕਿਵੇਂ ਦੀ ਆ। ਸੋ ਆਪਾਂ ਐਂਟਰ ਕਰਨ ਲੱਗੇ ਹਾਂ। ਇੱਧਰ ਕਾਰ ਪਾਰਕਿੰਗ ਸੀ, ਅਸੀਂ ਕਾਰ ਪਾਰਕ ਕਰਕੇ ਆਏ ਹਾਂ। ਇਸ ਪਾਸੇ ਬੱਸਸ ਜਾਂਦੀਆਂ ਨੇ ਤੇ ਇੱਥੋਂ ਆਪਾਂ ਐਂਟਰੀ ਕਰਦੇ ਹਾਂ। ਤੇ ਇਹ ਹੈਗਾ ਬੈਲਾ ਵਿਸਤਾ ਸਟੇਸ਼ਨ। ਇਸ ਸਾਈਡ ਤੋਂ ਟ੍ਰੇਨ ਜਿਹੜੀ ਆ ਸਾਡੀ ਆ ਗਈ ਹੈ, ਟ੍ਰੇਨ ਆ ਰਹੀ ਆ ਤੇ ਚੜ੍ਹਦੇ ਇਸ ਟ੍ਰੇਨ ਦੇ ਵਿੱਚ, ਤੇ ਹਰ 5 ਮਿੰਟ ਬਾਅਦ ਇੱਥੇ ਸਰਵਿਸ ਆ। ਚੱਲ ਦੋ ਸਟੇਸ਼ਨ ਹੋਰ ਰਹਿ ਗਏ ਆ। ਇਹ ਸਿਟੀ ਤੋਂ ਆਈ ਆ ਟ੍ਰੇਨ ਤੇ ਅਸੀਂ ਜਾਣਾ ਵਾ ਇਸ ਪਾਸੇ, ਸਿਟੀ ਵਾਲੇ ਪਾਸੇ। ਸਾਡੀ ਆ ਰਹੀ ਆ 3 ਮਿੰਟ ਦੇ ਵਿੱਚ ਟ੍ਰੇਨ ਜਿਹੜੀ ਆ ਪਹੁੰਚ ਰਹੀ ਆ। ਤੇ ਐਵਰੀ 4 ਮਿੰਟਸ ਬਾਅਦ ਸਰਵਿਸ ਆ। ਮੈਂ ਤੁਹਾਨੂੰ 5 ਮਿੰਟਸ ਬਾਅਦ ਕਹਿ ਰਹੀ ਸੀ ਕਿ 4 ਮਿੰਟਸ ਬਾਅਦ ਸਰਵਿਸ ਆ। ਤੇ ਗਰਮੀ ਅੱਜ ਕਾਫੀ ਆ, ਕਾਫੀ ਲੋਕ ਉਤਰ ਰਹੇ ਨੇ ਟ੍ਰੇਨ ਦੇ ਵਿੱਚੋਂ। ਇੱਥੇ ਦਿਖਾ ਰਿਹਾ ਕਿ ਆਪਣਾ ਸਟੇਸ਼ਨ ਜਿਹੜਾ ਆਉਣ ਵਾਲਾ ਮੈਕੁਐਰੀ ਯੂਨੀ ਦਾ।
This stop is Macquarie University.
Macquarie Uni ਆ ਇਸ ਸਾਈਡ ਤੇ ਵੀ ਲਿਖਿਆ ਹੋਇਆ, ਇਸ ਸਾਈਡ ਤੇ ਲਿਖਿਆ ਹੋਇਆ।
Alight at Macquarie University for Macquarie Shopping Centre.
ਤੇ ਟ੍ਰੇਨ ਜਿਹੜੀ ਆ ਕਾਫੀ ਲੋਕੀ Travel ਕਰ ਰਹੇ ਆ ਜੇ।
Doors will open on the right.
ਇੱਥੇ ਆਪਾਂ ਹੁਣ ਉਤਰਦੇ ਆ। ਸੋ ਆਪਾਂ ਪਹੁੰਚ ਗਏ ਹਾਂ Macquarie UNIVERSITY ਦੇ ਸਟੇਸ਼ਨ ਤੇ, ਤੇ ਇੱਥੋਂ ਆਪਾਂ ਨਿਕਲਦੇ ਹਾਂ ਬਾਹਰ ਤੇ ਫਿਰ ਚੱਲਦੇ ਹਾਂ ਯੂਨੀਵਰਸਿਟੀ ਵਾਲੀ ਸਾਈਡ ਤੇ। ਸੋ ਜਿਹੜਾ ਆਹ ਵਾਲਾ ਰਸਤਾ ਜਾਂਦਾ ਇਹ ਮੈਕੁਐਰੀ ਜਿਹੜਾ ਸ਼ਾਪਿੰਗ ਸੈਂਟਰ ਆ ਉੱਧਰ ਨੂੰ ਜਾਂਦਾ, ਔਰ ਇਸ ਸਾਈਡ ਤੇ ਲਿਖਿਆ ਹੋਇਆ Macquarie UNIVERSITY। ਸੋ ਆਪਾਂ ਜਾਣਾ ਇਸ ਸਾਈਡ ਤੇ, ਤੇ ਆਪਾਂ ਚੱਲਦੇ ਹਾਂ ਇੱਧਰ Macquarie UNIVERSITY। ਤੇ ਇੱਥੋਂ ਆਪਾਂ ਬਾਹਰ ਨਿਕਲਦੇ ਹਾਂ। ਆਪਾਂ ਚੱਲਦੇ ਹਾਂ ਐਸਕੇਲੇਟਰ ਤੇ, ਥਰੂ ਐਸਕੇਲੇਟਰ। ਅਸੀਂ ਇੱਕ ਐਸਕੇਲੇਟਰ ਐਡਾ ਵੱਡਾ ਕ੍ਰੋਸ ਕਰ ਚੁੱਕੇ ਹਾਂ, ਹੁਣ ਫਿਰ ਦੁਬਾਰਾ ਉੱਪਰ ਜਾ ਰਹੇ ਹਾਂ। ਮਤਲਬ ਕਿ ਕਾਫੀ ਡੂੰਘੀ ਇਹ ਟ੍ਰੇਨ ਜਿਹੜੀ ਇਹਨਾਂ ਨੇ ਬਣਾਈ ਹੋਈ ਹੈ ਮੈਟਰੋ, ਤੇ ਨਵੀਂ ਟ੍ਰੇਨ ਬਣੀ ਹੋਈ ਆ। ਉੱਪਰ ਤੱਕ ਇੱਦਾਂ ਦਾ ਵਿਊ ਦਿਸਦਾ ਇਹਦਾ, ਤੇ ਕਾਫੀ ਡੂੰਘੀਆਂ ਟ੍ਰੇਨਸ ਜਿਹੜੀਆਂ ਬਣਾਈਆਂ ਹੋਈਆਂ, ਹੁਣ ਤਾਂ ਇਹ ਸਿਟੀ ਤੱਕ ਜਾਂਦੀ ਹੈ। ਤੇ ਚੱਲਦੇ ਆਪਾਂ ਯੂਨੀਵਰਸਿਟੀ, ਫਿਰ ਜਾ ਕੇ ਦਿਖਾਉਂਦੇ ਤੁਹਾਨੂੰ ਕਿਵੇਂ ਦੀ ਆ। ਅਸੀਂ ਕੀਤਾ ਸੈਕਿੰਡ ਐਸਕੇਲੇਟਰ ਉੱਪਰ ਆਏ ਹਾਂ, ਹੁਣ ਥਰਡ ਐਸਕੇਲੇਟਰ ਵੀ ਉੱਪਰ ਜਾਣਾ। ਮਤਲਬ ਕਿ ਤਿੰਨ ਵੱਡੇ ਐਸਕੇਲੇਟਰ ਜਾ ਕੇ ਥੱਲੇ ਆ। ਮੈਨੂੰ ਆਈਡੀਆ ਨਹੀਂ ਵੀ ਕਿੰਨਾ ਕੁ ਡੂੰਘਾ ਹੋ ਸਕਦਾ। ਆ ਗਏ ਆਪਾਂ ਯੂਨੀਵਰਸਿਟੀ ਤੋਂ ਬਿਲਕੁਲ ਬਾਹਰ ਵਾਲੀ ਸਾਈਡ ਤੇ ਨਿਕਲ ਆਏ ਹਾਂ। ਤੇ ਇੱਕ ਉਹ ਵਾਲਾ ਸਾਈਡ ਆ, ਉਧਰੋਂ ਵੀ ਨਿਕਲ ਸਕਦੇ ਬਾਹਰ। ਤੇ ਬਾਹਰੋਂ ਜਿਹੜਾ ਆਲਾ ਦੁਆਲਾ ਵਾ ਕੁਛ ਇਸ ਤਰ੍ਹਾਂ ਦਾ ਵਾ। ਤੇ ਇਸ ਸਾਈਡ ਤੇ ਯੂਨੀਵਰਸਿਟੀ ਦਾ ਸਾਈਨ ਆ। ਆਪਾਂ ਇੱਧਰ ਚੱਲਦੇ ਹਾਂ।
ਆਹ ਲਿਖਿਆ ਹੋਇਆ ਵੱਡਾ ਸਾਰਾ ਮੈਕੁਐਰੀ ਯੂਨੀ। ਤੇ ਅੱਜ ਆਪਾਂ ਮੈਕੁਐਰੀ ਯੂਨੀ ਦੇਖ ਕੇ ਆਉਣੇ ਕਿਵੇਂ ਦੀ ਆ। ਆਪਣਾ ਸਾਹਮਣੇ ਆ ਗਿਆ ਬਿਜ਼ਨਸ ਸਕੂਲ, ਇਹਦੀ ਬਿਲਡਿੰਗ ਆ ਗਈ। ਤੇ ਅੱਗੇ ਜਾ ਕੇ ਦੇਖਦੇ, ਇੱਦਾਂ ਹੀ ਬਹੁਤ ਵੱਡੀ ਯੂਨੀਵਰਸਿਟੀ ਆ। ਹਰ ਡਿਪਾਰਟਮੈਂਟ ਮਤਲਬ ਕਿ ਵੱਖਰਾ ਵੱਖਰਾ, ਇਹ ਨਹੀਂ ਕਿ ਨਾਲ ਨਾਲ ਨੇੜੇ ਨੇੜੇ ਡਿਪਾਰਟਮੈਂਟਸ ਨੇ। ਤੇ ਆਪਾਂ ਜਾ ਕੇ ਮੇਨ ਵੇਖਾਂਗੇ ਵੀ ਇੱਥੋਂ ਦੀ ਕੈਂਟੀਨ ਕਿਵੇਂ ਦੀ ਆ ਜਾਂ ਇੱਥੋਂ ਦੀ ਲਾਇਬ੍ਰੇਰੀ ਕਿਵੇਂ ਦੀ ਆ। ਤੇ ਬਾਕੀ ਜੇਕਰ ਸਾਨੂੰ ਕੋਈ ਡਿਪਾਰਟਮੈਂਟ ਅੱਛਾ ਮਿਲਿਆ, ਆਪਾਂ ਉਹ ਦੇਖਾਂਗੇ। ਬਾਕੀ ਯੂਨੀਵਰਸਿਟੀ ਦੇ ਵਿੱਚ ਬੱਸਿਸ ਵੀ ਚੱਲਦੀਆਂ ਨੇ, ਇੱਕ ਸਟਾਪ ਤੋਂ ਦੂਸਰੇ ਸਟਾਪ ਤੱਕ ਤੁਹਾਨੂੰ ਲੈ ਕੇ ਜਾਂਦੀਆਂ ਨੇ, ਜਿਹੜੀ ਕਿ ਫ੍ਰੀ ਸਰਵਿਸ ਹੁੰਦੀ ਆ। ਆਪਾਂ ਇੱਥੋਂ ਕ੍ਰੋਸ ਕਰਦੇ ਹਾਂ। ਸੋ ਆਪਾਂ ਇੱਥੇ ਆ ਕੇ ਤੇ ਖੜੇ ਹੋ ਗਏ ਆ, ਜਿਹੜਾ ਇਹਨਾਂ ਦਾ ਬਿਜ਼ਨਸ ਸਕੂਲ ਆ ਮੈਕੁਐਰੀ ਦਾ। ਤੇ ਇਹ ਬਿਜ਼ਨਸ ਸੈਂਟਰ ਆ IT ਵਾਲਿਆਂ ਦੀ, ਜਿਹੜੇ ਬਿਜ਼ਨਸ ਸਟੱਡੀਜ਼ ਕਰਦੇ ਨੇ ਉਹਨਾਂ ਦੀ ਆ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਆ ਇੰਜੀਨੀਅਰਿੰਗ ਵਾਲੀ ਸਾਈਡ ਤੇ। ਤੇ ਇਸ ਸਾਈਡ ਤੇ ਨਾ ਲਿਖਿਆ ਹੋਇਆ ਕਿ ਵੈਲੀਜ਼ ਵਾਕ ਆ, ਸੈਂਟਰਲ ਕੈਂਪਸ ਆ। ਤੇ ਇਧਰੋਂ ਤੇ ਮੈਟਰੋ ਲਿਖਿਆ ਹੋਇਆ 280 ਮੀਟਰ ਦੂਰ ਆ ਤੁਹਾਨੂੰ। ਤੇ ਆਹ ਵਿੱਚ ਐਵੇਂ ਹੀ ਟਰੀ ਲੱਗੇ ਹੋਏ ਆ, ਐਵੇਂ ਹੀ ਇਹਨਾਂ ਦਾ ਸਫੈਦਾ ਲੱਗਿਆ ਹੋਇਆ, ਪਾਰਕ ਬਣਿਆ ਹੋਇਆ ਵਾ। ਤੇ ਚੱਲਦੇ ਆ ਆਪਾਂ ਹੁਣ ਆਪਾਂ ਇੱਕ ਬਿਲਡਿੰਗ ਲੱਭਣ ਵਾਸਤੇ ਤੇ ਮੇਨ ਏਰੀਆ ਲੱਭਣ ਵਾਸਤੇ। ਇਹ ਜਿਹੜਾ ਆਪਾਂ ਪਿੱਛੇ ਬਿਜ਼ਨਸ ਸਕੂਲ ਜਿਹੜਾ ਛੱਡ ਆਏ ਆ, ਬਿਜ਼ਨਸ ਡਿਪਾਰਟਮੈਂਟ, ਤੇ ਇੱਧਰੋਂ ਬਾਅਦ ਇੱਕ ਦੂਸਰੀ ਬਿਲਡਿੰਗ ਸ਼ੁਰੂ ਹੋ ਗਈ ਆ। ਤੇ ਉਸ ਤੋਂ ਬਾਅਦ ਇੱਧਰ ਕਾਰ ਪਾਰਕਿੰਗ ਆ ਜਾਂਦੀ ਹੈ ਬੱਚਿਆਂ ਦੀ, ਸਟੂਡੈਂਟਸ ਜਿਹੜੇ ਲੈ ਕੇ ਆਉਂਦੇ ਕਾਰ ਪਾਰਕਿੰਗ ਵਾਸਤੇ। ਤੇ ਅੱਗੇ ਆਪਾਂ ਹੁਣ ਚੱਲਦੇ ਹਾਂ ਦੂਸਰੇ ਡਿਪਾਰਟਮੈਂਟਸ ਦੇ ਵਿੱਚ। ਜਿਹੜੀ ਮੈਕੁਐਰੀ ਯੂਨੀਵਰਸਿਟੀ ਆ, ਇਹ ਸਾਡੇ ਵੈਸਟ ਦੇ ਵਿੱਚ ਪੈ ਜਾਂਦੀ ਆ। ਸਿਡਨੀ ਤੋਂ ਜੋ ਤੁਸੀਂ ਸਿਟੀ ਵੱਲੋਂ ਵੈਸਟਰਨ ਸਬਰਬਸ ਵਾਲੇ ਪਾਸੇ ਆਉਂਦੇ ਆ ਤੇ ਇਹ ਉਸ ਪਾਸੇ ਪੈ ਜਾਂਦੀ ਆ। ਤੇ ਆਪਾਂ ਚੱਲਦੇ ਆ ਅੱਗੇ। ਸੋ ਇੱਥੇ ਇਹਨਾਂ ਦਾ ਵੈਂਡਿੰਗ ਮਸ਼ੀਨਸ ਵੀ ਲੱਗੀਆਂ ਹੋਈਆਂ ਜਗ੍ਹਾ ਜਗ੍ਹਾ ਤੇ ਮੈਂ ਦੇਖੀਆਂ। ਤੇ ਬਾਕੀ ਮੇਨ ਕੈਫੇ ਏਰੀਆ ਤੇ ਉਹ ਤੇ ਹੈਗਾ ਹੀ ਆ। ਤੇ ਆਹ ਵਾਕਿੰਗ ਏਰੀਆ ਬਹੁਤ ਸੋਹਣਾ ਬਣਿਆ ਹੋਇਆ। ਤੇ ਆਹ ਤੁਹਾਡਾ ਡਰਿੰਕਿੰਗ ਵਾਟਰ ਆ। ਤੇ ਆਹ ਵੀ ਕੋਈ ਬਿਲਡਿੰਗ ਆ ਯੂਨੀਵਰਸਿਟੀ ਦੀ, ਪਰ ਦੇਖਦੇ ਆ ਮੇਨ ਸਾਨੂੰ ਜਦੋਂ ਲੱਭੀ ਅਸੀਂ ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੰਨੇ ਸੋਹਣੇ ਪਿੰਕ ਕਲਰ ਦੇ ਫੁੱਲ ਨਿਕਲੇ ਹੋਏ ਆ ਸਫੈਦੇ ਨੂੰ, ਪਿੰਕ ਫਲਾਵਰਸ। ਰੈੱਡ ਦੇਖੇ, ਪਿੰਕ ਤੇ ਘੱਟ ਹੀ ਦੇਖੇ ਆ। ਅੱਗੇ ਵੀ ਪਿੰਕ ਤੇ ਰੈੱਡ ਪਿੰਕ ਕਲਰ ਦੇ ਫਲਾਵਰਸ ਨੇ। ਬਹੁਤ ਹੀ ਗ੍ਰੀਨਰੀ ਆ, ਬਹੁਤ ਹੀ ਸੋਹਣਾ ਬਣਿਆ ਹੋਇਆ ਕੈਂਪਸ। ਗਰਮੀ ਵੀ ਅੱਜ ਕਾਫੀ ਜ਼ਿਆਦਾ ਵਾ। ਤੇ ਇਸ ਤਰ੍ਹਾਂ ਸਾਰੀਆਂ ਬਿਲਡਿੰਗਸ ਜਿਹੜੀਆਂ ਨੇ ਦਿਸਦੀਆਂ ਪਈਆਂ ਆਪਾਂ ਨੂੰ। ਇੱਧਰ ਉੱਪਰ ਵੀ ਆ। ਲਓ ਜੀ, ਅਸੀਂ ਲੱਭ ਲਿਆ ਆਪਣਾ ਏਰੀਆ ਸਾਇੰਸ ਐਂਡ ਇੰਜੀਨੀਅਰਿੰਗ ਵਾਲੀ, ਤੇ ਚੱਲਦੇ ਹਾਂ ਆਪਾਂ ਇਸ ਡਿਪਾਰਟਮੈਂਟ ਦੇ ਵਿੱਚ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ।
ਇਸ ਤਰ੍ਹਾਂ ਦੇ ਬਰਡਸ ਜਿਹੜੇ ਆ ਆਮ ਹੀ ਤੁਰੇ ਫਿਰਦੇ ਆ। ਆਹ ਦੇਖੋ, ਐਵੇਂ ਲੱਗਦਾ ਜਿਵੇਂ ਮੁਰਗੀ ਹੁੰਦੀ ਆ, ਪਰ ਮੁਰਗੀ ਨਹੀਂ ਆ, ਬੜੇ ਸੋਹਣਾ ਬਰਡ ਆ। ਚਲੋ ਚੱਲਦੇ ਆ ਅੱਗੇ।
ਹੋਰ ਵੀ ਹੈਗੇ ਨੇ, ਇਹਨਾਂ ਦੇ ਬੱਚੇ ਨੇ ਵਿੱਚ ਵਿੱਚ ਝਾੜੀਆਂ ਦੇ ਲੁਕੀ ਹੋਏ ਆ।
ਆ ਵਾਕ ਕਰਦੇ ਕਰਦੇ ਸਾਨੂੰ ਲੱਭ ਗਿਆ ਇਹਦਾ ਸੈਂਟਰਲ, ਇਹਦਾ ਇੱਥੋਂ ਦਾ ਸੈਂਟਰਲ ਏਰੀਆ, ਜਿਹੜਾ ਇੱਥੋਂ ਦਾ ਪਾਰਕ ਬਣਿਆ ਹੋਇਆ ਮੇਨ ਮਿਡਲ ਦੇ ਵਿੱਚ। ਬਾਕੀ ਸਾਰੇ ਜਿਹੜੇ ਆ ਉਹਨਾਂ ਨੂੰ ਲੱਗਦਾ, ਜਿਹੜੇ ਬਾਕੀ ਡਿਪਾਰਟਮੈਂਟਸ ਵੀ ਨੇ ਆਸੇ-ਪਾਸੇ, ਸਾਰੇ ਡਿਪਾਰਟਮੈਂਟਸ ਦਿਖਦੇ ਪਏ ਤੁਹਾਨੂੰ। ਔਰ ਸਾਹਮਣੇ ਕੈਫੇ ਏਰੀਆ ਆ ਗਿਆ ਹੋਇਆ ਤੇ ਮਿਡਲ 'ਚ ਆ ਬੈਠਣ ਲਈ ਜਿਹੜੀ ਆ ਜਗ੍ਹਾ ਬਣੀ ਹੋਈ, ਸਟੂਡੈਂਟਸ ਦੇ ਬੈਠਣ ਲਈ ਸਾਰੀ ਜਗ੍ਹਾ ਬਣੀ ਹੋਈ ਹੈ। ਔਰ ਬਹੁਤ ਦੂਰ ਤੱਕ ਆ ਯੂਨੀਵਰਸਿਟੀ, ਬਹੁਤ ਵੱਡੀ ਆ। ਆ ਵੀ ਸਾਰਾ ਏਰੀਆ ਬੈਠਣ ਲਈ ਬਣਿਆ ਹੋਇਆ, ਪਾਰਕ ਬਣੇ ਹੋਏ ਆ ਬੈਠਣ ਲਈ। ਤੇ ਇੱਧਰ ਆ ਗਿਆ ਕੈਂਟੀਨ, ਕੈਫੇ ਏਰੀਆ। ਤੇ ਇਹ ਵੀ ਅਜੇ I think ਇੱਥੇ ਬੈਠਦੇ ਹਾਂ ਥੋੜ੍ਹੀ ਦੇਰ ਅਸੀਂ ਤੇ ਫਿਰ ਚੱਲਦੇ ਹਾਂ। ਬਹੁਤ ਸੋਹਣਾ ਬਣਿਆ ਹੋਇਆ ਇਹਦੇ ਸਾਹਮਣੇ ਏਰੀਆ ਜਿਹੜਾ ਬਣਿਆ ਹੋਇਆ, ਕਾਫੀ ਬਣੇ ਹੋਏ ਨੇ, ਇੱਕ ਨਹੀਂ ਹਰ ਤਰ੍ਹਾਂ ਦੀਆਂ ਸ਼ਾਪਸ ਬਣੀਆਂ ਹੋਈਆਂ ਨੇ। ਜਿਵੇਂ ਇੱਥੋਂ ਦੇ ਹੈਗੇ ਆ ਚਾਏ ਟਾਈਮ ਬਣਿਆ ਹੋਇਆ ਵਾ ਤੇ ਹਰ ਤਰ੍ਹਾਂ ਦੀਆਂ ਸ਼ਾਪਸ ਬਣੀਆਂ ਹੋਈਆਂ। ਅੱਗੇ ਆਪਾਂ ਜਾ ਕੇ ਦੇਖ ਕੇ ਆਉਂਦੇ ਕਿਵੇਂ ਦੀਆਂ ਹੋਰ ਸ਼ਾਪਸ ਨੇ। ਇੱਕ ਆਹ ਸ਼ਾਪ ਬਣੀ ਹੋਈ ਹੈ ਫੂਡ ਦੀ ਤੇ ਇੱਧਰ ਵੀ ਤੁਸੀਂ ਕੌਫੀ ਆ, ਬਾਕੀ ਜਿਹੜਾ ਫੂਡ ਆ ਤੁਸੀਂ ਖਾ ਸਕਦੇ ਹੋ। ਪਾਪਾ ਰਿਚ, ਹਾਂ ਪਾਪਾ ਰਿਚ ਬਣਿਆ ਹੋਇਆ ਇੱਥੇ ਤੇ ਸਾਰੇ ਹੀ ਬਣੇ ਹੋਏ, ਮਤਲਬ ਕਿ ਖਾਣ ਪੀਣ ਦਾ ਕਾਫੀ ਈਟਿੰਗ ਏਰੀਆ ਬਣਿਆ ਹੋਇਆ। ਤੇ ਉਹ ਵੀ ਚਾਈਨੀਜ਼ ਈਟਿੰਗ ਏਰੀਆ ਵਾ। ਤੇ ਆਹ ਸਾਹਮਣੇ ਡਿਪਾਰਟਮੈਂਟ ਆ ਗਿਆ ਇੱਕ ਹੋਰ ਡਿਪਾਰਟਮੈਂਟ ਦੀ ਬਿਲਡਿੰਗ ਆ ਗਈ। ਤੇ ਆਪਾਂ ਥੋੜ੍ਹੀ ਦੇਰ ਤੱਕ ਕੈਫੇ 'ਚ ਬੈਠਦੇ ਹਾਂ, ਫਿਰ ਉਸ ਤੋਂ ਬਾਅਦ ਚੱਲਦੇ ਹਾਂ, ਕਿਉਂਕਿ ਇੰਨੀ ਜ਼ਿਆਦਾ ਅੱਜ ਗਰਮੀ ਆ ਨਾ। ਤੇ ਗ੍ਰੀਨਰੀ ਇੱਥੇ ਬਹੁਤ ਜ਼ਿਆਦਾ, ਬਹੁਤ ਸੋਹਣੀ ਗ੍ਰੀਨਰੀ ਬਣੀ, ਬਹੁਤ ਸੋਹਣੀ ਗ੍ਰੀਨਰੀ ਹੈ। ਅੱਛਾ, ਬੀਫ ਨੂਡਲਸ ਨੇ ਇਹਦਾ ਨਾਮ। ਇਸ ਸਾਈਡ ਤੇ ਆ ਬੀਫ ਨੂਡਲਸ ਲਿਖਿਆ ਹੋਇਆ, 1919 ਦੇ ਵਿੱਚ ਬਣੀ ਹੈ। ਤੇ ਆਪਾਂ ਛਾਂ ਲੱਭ ਕੇ ਇੱਥੇ ਬੈਠਦੇ ਹਾਂ, ਕਰਦੇ ਹਾਂ ਇੰਜੋਏ। ਤੇ ਆਹ ਸਾਰਾ ਏਰੀਆ ਆ ਗਿਆ। ਆਹ ਸੀ ਮੇਨ ਜਿਹੜਾ ਵਾਕਿੰਗ ਏਰੀਆ ਵਾ, ਪਿੱਛੇ ਤੱਕ ਜਿਹੜਾ ਜਾਂਦਾ ਉੱਥੋਂ। ਤੇ ਅਸੀਂ ਮੇਨ ਵਾਕਿੰਗ ਏਰੀਆ ਦੇ ਵਿੱਚ ਵਾਕ ਕਰ ਰਹੇ ਹਾਂ ਤੇ ਇੱਥੇ ਲਿਖਿਆ ਹੋਇਆ welcome to Macquarie University. ਸੋ ਇਸ ਪਾਸੇ ਜਿਹੜਾ ਹੈਗਾ ਸੈਂਟਰਲ ਐਵਨਿਊ ਆ ਤੇ ਇਸ ਪਾਸੇ ਮੈਕੁਐਰੀ ਵਾਕ ਤੇ ਉਸ ਤੋਂ ਬਾਅਦ ਆ ਗਿਆ ਲਾਇਬ੍ਰੇਰੀ। ਸੋ ਆਹ ਲਾਇਬ੍ਰੇਰੀ ਦਾ ਸਾਈਨ ਆ ਤੇ ਆਪਾਂ ਦੇਖਦੇ ਹਾਂ ਇੱਕ ਆਹ ਵੀ ਬਿਲਡਿੰਗ ਆ, ਇਹ ਵੀ ਦੇਖਦੇ ਹਾਂ ਕਿ ਇਹ ਕਿਹੜੀ ਬਿਲਡਿੰਗ ਆ। ਔਰ ਆਹ ਵਾਕਿੰਗ ਏਰੀਆ ਜਿਹੜਾ ਬਹੁਤ ਹੀ ਸੋਹਣਾ ਬਣਿਆ ਹੋਇਆ, ਇੱਥੇ ਪੂਰੀ ਛਾਂ ਆ, ਪੂਰੇ ਵੱਡੇ ਟਰੀਜ਼ ਲੱਗੇ ਹੋਏ ਆ। ਔਰ ਦੇਖਦੇ ਅੱਗੇ ਜਾ ਕੇ ਕੀ ਹੈਗਾ। ਇਹ ਲਾਅ ਸਕੂਲ ਆ ਜਿਹੜਾ, ਆਹ ਵਾਲਾ ਲਾਅ ਦੀ ਬਿਲਡਿੰਗ ਆ। ਲਾਅ ਦੀ ਬਿਲਡਿੰਗ ਦੇਖ ਲਓ ਕਿੰਨੀ ਸੋਹਣੀ ਆ। ਇਹ ਮੈਕੁਐਰੀ ਯੂਨੀਵਰਸਿਟੀ ਦੀ ਲਾਅ ਦੀ ਬਿਲਡਿੰਗ ਆ। ਸੋ ਇਹ ਆ ਗਿਆ Law School, Department of Philosophy. ਸੋ ਇਹ ਆ ਗਿਆ ਆਪਣਾ ਲਾਅ ਦਾ। ਤੇ ਬਾਕੀ ਆਪਾਂ ਦੇਖ ਕੇ ਆਉਂਦੇ ਆ ਇਸ ਤੋਂ ਬਾਅਦ ਅੱਗੇ ਜਾ ਕੇ ਕਿ ਅੱਗੇ ਕੀ ਕੀ ਕੁਛ ਹੈਗਾ।
ਆਪਾਂ ਉਸ ਸਾਈਡ ਤੇ ਬੈਠੇ ਸੀ, ਇਹ ਥੱਲੇ ਮੇਨ ਸੈਂਟਰਲ ਏਰੀਆ ਇਹਨਾਂ ਦਾ ਆ ਜਾਂਦਾ ਵਾ, ਕੈਫੇ ਏਰੀਆ ਆ ਜਾਂਦਾ ਆ। ਉੱਪਰ ਵੀ ਸਿਟਿੰਗ ਏਰੀਆ ਬਣਿਆ ਹੋਇਆ। ਔਰ ਅੱਗੇ ਜਾ ਕੇ ਆਪਾਂ ਦੇਖਦੇ ਹਾਂ ਕਿ ਨੰਬਰ 17 ਆਪਾਂ ਦੇਖ ਚੁੱਕੇ ਸੀਗੇ ਕਿ ਇਹ ਸਾਰੀ ਲਾਅ ਦੀ ਬਿਲਡਿੰਗ ਆ। ਤੇ ਉਸ ਤੋਂ ਬਾਅਦ ਇੱਧਰ ਆ ਗਿਆ। ਆਹ ਦੇਖਦੇ ਹਾਂ ਕਿ ਇਹਨਾਂ ਦਾ ਕਿਸ ਤਰ੍ਹਾਂ ਦਾ ਇਹਨਾਂ ਦਾ ਬਣਾਇਆ ਹੋਇਆ ਇਹਨਾਂ ਨੇ ਮੈਮੋਰੀਅਲ। ਪੜ੍ਹ ਕੇ ਦੇਖਦੇ ਇਹਨਾਂ ਨੂੰ ਪਹਿਲਾਂ। ਸੋ ਇਸ ਯੂਨੀਵਰਸਿਟੀ ਦੇ ਵਿੱਚ ਹਰ ਤਰ੍ਹਾਂ ਦੇ ਸਟੂਡੈਂਟਸ ਪੜ੍ਹਦੇ ਨੇ, ਇੰਟਰਨੈਸ਼ਨਲ ਸਟੂਡੈਂਟਸ ਵੀ ਪੜ੍ਹਦੇ ਨੇ, ਆਪਣੇ ਇੰਡੀਆ ਦੇ ਵੀ ਪੜ੍ਹਦੇ ਨੇ, ਪਾਕਿਸਤਾਨ, ਬੰਗਲਾਦੇਸ਼। ਸੋ ਉਸ ਤੋਂ ਬਾਅਦ ਆ ਗਿਆ ਆਪਣਾ ਚਾਈਨੀਜ਼ ਸਟੂਡੈਂਟਸ ਵੀ ਬਹੁਤ ਨੇ, ਫਿਲੀਪਾਈਨਸ ਦੇ ਵੀ ਬਹੁਤ ਨੇ। ਤੇ ਇਹ ਕਾਫੀ ਵੱਡੀ ਯੂਨੀਵਰਸਿਟੀ ਜਿਹੜੀ ਆ ਸਿਡਨੀ ਦੀ ਮੰਨੀ ਜਾਂਦੀ ਆ। ਦੂਜੇ ਥਰਡ ਫੋਰਥ ਨੰਬਰ ਤੇ ਇਹ ਯੂਨੀਵਰਸਿਟੀ ਜਿਹੜੀ ਆ ਆਉਂਦੀ ਆ। ਸੋ ਅੱਜ ਆਪਾਂ ਘੁੰਮ ਰਹੇ ਹਾਂ ਯੂਨੀਵਰਸਿਟੀ ਤੇ ਬਾਕੀ ਵੀ ਡਿਪਾਰਟਮੈਂਟਸ ਆਪਾਂ ਹੌਲੀ ਹੌਲੀ ਕਰਕੇ ਦੇਖਦੇ ਹਾਂ। ਇੱਕ ਸਾਈਡ ਤੇ ਆਪਾਂ ਉਸ ਸਾਈਡ ਤੇ ਕੈਫੇ ਏਰੀਆ ਦੇਖਿਆ ਸੀ, ਇਸ ਸਾਈਡ ਤੇ ਵੀ ਕੈਫੇ ਏਰੀਆ ਦੇਖਿਆ। ਤੇ ਇੱਥੇ ਲਿਟਲ ਏਸ਼ੀਆ ਬਣਿਆ ਹੋਇਆ ਰੈਸਟੋਰੈਂਟ, ਸਾਰੇ ਮਲਟੀਕਲਚਰਲ, ਮਤਲਬ ਕਿ ਜਿਹੜਾ ਫੂਡ ਜਿਹੜਾ ਤੁਹਾਨੂੰ ਮਿਲਦਾ। ਤੇ ਅੱਗੇ ਆ ਗਈ ਇੱਥੋਂ ਦੇ ਜਿਹੜੇ ਬ੍ਰਾਂਡ ਨੇ, ਇੱਥੋਂ ਦੀ ਜਿਹੜੀ ਸ਼ਾਪਸ ਨੇ ਸੋਲੋ ਓਰੀਜਨ ਵਾਲਿਆਂ ਦੀ। ਤੇ ਅੱਗੇ ਆ ਗਿਆ ਬੂਸਟ ਸ਼ਾਪ ਆ ਗਈ। ਤੇ ਆ ਇਹਨਾਂ ਦਾ ਮੇਨ I think ਇੱਧਰ ਕਾਫੀ ਆ ਗਈ। ਸੋ ਇੱਧਰ ਸਾਰਾ ਆ ਗਿਆ ਇਹਨਾਂ ਦਾ ਫੂਡ ਕੋਰਟ ਏਰੀਆ। ਇਸ ਸਾਈਡ ਤੇ ਆਪਾਂ ਦੇਖੀਆਂ ਸੀਗੀਆਂ ਸ਼ਾਪਸ ਤੇ ਆ ਜਿਹੜਾ ਆ ਗਿਆ ਮੇਨ ਇਹਨਾਂ ਦੀ ਕੈਫੇ ਏਰੀਆ ਆ ਗਿਆ। ਆਪਾਂ ਮੇਨ ਕੈਫੇ ਏਰੀਆ ਦੇ ਵਿੱਚ ਐਂਟਰ ਕਰਦੇ ਹਾਂ, ਦੇਖ ਕੇ ਆਉਂਦੇ ਕਿ ਕਿਵੇਂ ਦਾ। ਵਾਹ, ਤੇ ਬਹੁਤ ਹੀ ਵੱਡਾ ਕੈਫੇ ਏਰੀਆ ਬਣਿਆ ਹੋਇਆ ਵੀ ਯੂਨੀਵਰਸਿਟੀ ਦਾ। ਦੇਖੋ ਵੀ ਸ਼ਾਪਸ ਬੰਦ ਨੇ ਕੁਛ ਕੁਛ, ਇਹਦੇ ਵਿੱਚੋਂ ਕੁਛ ਕੁਛ ਸ਼ਾਪਸ ਬੰਦ ਨੇ। ਹਾਂ, ਸਿਟਿੰਗ ਏਰੀਆ ਬਣਿਆ ਹੋਇਆ, ਪਰ ਕਾਫੀ ਖੁੱਲੀਆਂ ਹੋਈਆਂ ਨੇ ਜਿੰਨੇ ਕਿ ਸਟੂਡੈਂਟਸ ਇਸ ਟਾਈਮ ਮਤਲਬ ਕਿ ਪੜ੍ਹ ਰਹੇ ਨੇ ਦਸੰਬਰ ਦੇ ਵਿੱਚ, ਹੌਲੀਡੇਜ਼ ਦੇ ਵਿੱਚ। ਤੇ ਉਸ ਸਾਈਡ ਤੇ ਬੱਚੇ ਕਈ ਖੇਲ ਵੀ ਰਹੇ ਨੇ, ਪੂਲ ਵਗੈਰਾ। ਮਤਲਬ ਕਿ ਪੂਰਾ ਜਦੋਂ ਤੁਸੀਂ ਫ੍ਰੀ ਹੁੰਦੇ ਹੋ, ਤੁਸੀਂ ਇੱਥੇ ਤੁਹਾਡੀ ਪੂਰੀ ਐਂਟਰਟੇਨਮੈਂਟ ਹੈਗੀ ਆ ਬਣੀ ਹੋਈ। ਤੇ ਸੋ ਆ ਜਿਹੜੀ ਕਾਰਟ ਆ, ਇਹ ਵੀ ਚੱਲਦੀ ਆ। ਇਹ ਵੀ ਤੁਹਾਨੂੰ ਫ੍ਰੀ ਚ I think ਜਾਂ ਤੇ ਸਟੂਡੈਂਟਸ ਨੂੰ ਜਾਂ ਟੀਚਰਸ ਨੂੰ ਲੈ ਕੇ ਜਾਂਦੀ ਆ। ਇਹਦੇ ਬਾਰੇ ਮੈਂ ਕਨਫਰਮ ਨਹੀਂ ਹੈਗੀ। ਤੇ ਆਹ ਦੇਖੋ ਇੰਨਾ ਵੱਡਾ ਏਰੀਆ, ਅੱਗੇ ਸਾਹਮਣੇ ਫਾਊਂਟੇਨ, ਪਿੱਛੇ ਉੱਪਰ ਫੇਰ ਆਪਣਾ ਬੁਸ਼ੀ ਏਰੀਆ, ਜੰਗਲ ਵੀ ਕਹਿ ਸਕਦੇ ਆਪਾਂ। ਪੂਰਾ ਵੱਡਾ ਉਹਨਾਂ ਨੇ ਪੂਰਾ ਮੇਨਟੇਨ ਕਰਕੇ ਰੱਖੇ ਹੋਏ, ਸਾਰੇ ਟਰੀਜ਼ ਮੇਨਟੇਨ ਕਰਕੇ ਰੱਖੇ ਹੋਏ ਆ। ਆਹ ਤੇ ਸਾਰਾ ਪੂਰਾ ਜੰਗਲ ਹੀ ਲੱਗ ਰਿਹਾ ਨਾ ਬਿਲਕੁਲ, ਜਿਹੜਾ ਇਹਦੇ ਸਾਈਡ ਤੇ, ਅਦਰ ਸਾਈਡ ਤੇ ਆ। ਪਰ ਵਾਕਿੰਗ ਏਰੀਆ ਬਣਿਆ ਹੋਇਆ ਵਿੱਚੋਂ ਵਿੱਚੋਂ ਦੀ। ਆਹ ਸਾਰਾ ਗਰਾਊਂਡ ਆ, ਇਹ ਕਲੀਅਰ ਆ ਸਾਰਾ ਗਰਾਊਂਡ।
ਲਓ ਵੀ, ਯੂਨੀਵਰਸਿਟੀ ਦੇ ਵਿੱਚ ਵੀ ਸਾਨੂੰ ਇੰਡੀਅਨ ਫੂਡ ਮਿਲ ਜਾਂਦਾ ਆ। ਸਾਰਾ ਇਹਨਾਂ ਦਾ ਮੈਨਿਊ ਆ, ਹਰ ਤਰ੍ਹਾਂ ਦੇ ਨਾਨ ਤੇ ਹਰ ਤਰ੍ਹਾਂ ਦੀ ਤੁਹਾਨੂੰ ਸਬਜ਼ੀਆਂ, ਸਮੋਸੇ, ਪਕੌੜੇ ਦਿਖਾ ਵੀ ਦਿੰਨੀ ਆ ਮੈਂ ਤੁਹਾਨੂੰ। ਇੱਧਰ ਪਕੌੜੇ ਬਣੇ ਪਏ ਆ, ਸਮੋਸੇ ਬਣੇ ਪਏ ਆ ਤੇ ਇੱਧਰ ਵਰਗੇ ਵੈਜ ਕੋਰਮਾ, ਚਿਕਨ, ਚਿੱਕਪੀਸ ਲੈ ਕੇ ਚਨੇ ਬਣੇ ਹੋਏ ਆ, ਐਗ ਪਲਾਂਟ, ਪਟੈਟੋਜ਼ ਬਣੇ ਹੋਏ ਆ, ਆਲੂ ਬਤਾਊਂ ਬਣੇ ਹੋਏ ਆ ਤੇ ਚਿਕਨ ਵਗੈਰਾ ਵੀ ਬਣਿਆ ਹੋਇਆ, ਸਭ ਕੁਝ ਤੁਹਾਨੂੰ ਮਿਲਦਾ। ਸੋ ਇਹ ਦੇਖੋ ਰੈਸਟੋਰੈਂਟ ਇੱਥੋਂ ਦਾ ਤੇ ਬੜਾ ਸੋਹਣਾ ਬਣਿਆ ਹੋਇਆ। ਤੇ ਜਿਹੜੇ ਉੱਥੋਂ ਦੇ ਜਿੱਦਾਂ ਓਵਰਸੀਜ਼ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਇੱਥੇ ਖਾਣੇ ਦੀ, ਇੱਥੇ ਆਰਾਮ ਨਾਲ ਖਾ ਸਕਦੇ ਨੇ। ਤੇ ਆਪਾਂ ਵੀ ਇੱਥੇ ਬਾਹਰ ਬੈਠਦੇ ਹਾਂ ਤੇ ਖਾਂਦੇ ਹਾਂ। ਰੈਸਟੋਰੈਂਟ ਨੂੰ ਜ਼ਿਆਦਾ ਸੋਹਣੇ ਤਰੀਕੇ ਨਾਲ ਦੇਖਿਆ ਜਾ ਰਿਹਾ। ਅੰਦਰੋਂ ਮੈਂ ਵੀਡੀਓ ਬਣਾ ਆਈ ਹਾਂ ਤੇ ਅੰਦਰ ਵੀ ਸਿਟਿੰਗ ਆ ਬੈਠਣ ਲਈ। ਆਪਾਂ ਉੱਥੇ ਬੈਠਦੇ ਹਾਂ ਤੇ ਖਾਣਾ ਖਾਂਦੇ ਹਾਂ ਤੇ ਨਾਲੇ ਇੰਜੋਏ ਕਰਦੇ ਹਾਂ। ਅੱਧੀ ਯੂਨੀਵਰਸਿਟੀ ਅਸੀਂ ਦੇਖ ਲਈ ਆ, ਅੱਧੀ ਸਾਡੀ ਬਾਕੀ ਆ ਦੇਖਣ ਲਈ। ਤੇ ਇੱਧਰ ਅਸੀਂ ਅਨਬਾਕਸਿੰਗ ਕਰ ਲਈ ਆ। ਸਾਨੂੰ ਮਿਲ ਗਈਆਂ ਨੇ ਤਿੰਨ ਸਬਜ਼ੀਆਂ, ਚਨੇ, ਆਲੂ ਬੈਂਗਣ ਤੇ ਨਾਲ ਇੱਕ ਹੋਰ ਐਕਸਟਰਾ ਉਹਨੇ ਸਬਜ਼ੀ ਸਾਨੂੰ ਸ਼ਿਮਲਾ ਮਿਰਚ ਦੀ ਪਾ ਦਿੱਤੀ ਆ। ਤੇ ਆਹ ਨਾਲ ਅਸੀਂ ਲੈ ਲਈ ਆ ਲੱਸੀ ਤੇ ਇਹ ਲੱਸੀ ਆ ਗਈ। ਇੱਧਰ ਨਾਨ ਆ ਗਿਆ ਤੇ ਗਰਮ ਫਰੈਸ਼ ਨਾਨ ਸਾਨੂੰ ਬਣਾ ਕੇ ਦਿੱਤਾ। ਤੇ ਕਰਦੇ ਹਾਂ ਅਸੀਂ ਆਪਣਾ ਖਾਣਾ ਖਾਂਦੇ ਹਾਂ। ਸਾਡੀ ਯੂਨੀਵਰਸਿਟੀਜ਼ ਦੇ ਵਿੱਚ ਕੀ ਹੁੰਦਾ ਸੀਗਾ? ਸਮੋਸੇ ਹੁੰਦੇ ਸੀਗੇ, ਟਿੱਕੀਆਂ ਹੁੰਦੀਆਂ ਸੀਗੀਆਂ, ਬ੍ਰੈਡ ਪਕੌੜੇ ਹੁੰਦੇ ਸੀ, ਚਾਹ ਤੇ ਵੱਧ ਤੋਂ ਵੱਧ ਸਾਨੂੰ ਕੋਕ ਮਿਲਦਾ ਹੁੰਦਾ ਸੀਗਾ। ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਹਾਂ ਬਾਅਦ ਦੇ ਵਿੱਚ ਅੱਛੇ ਡੋਸੇ ਵੀ ਮਿਲਦੇ ਸੀ, ਨੂਡਲਸ ਵਗੈਰਾ ਵੀ ਮਿਲਦੀਆਂ ਸੀਗੀਆਂ, ਪਰ ਜ਼ਿਆਦਾ ਕਿਤੇ ਇਹੀ ਚੀਜ਼ਾਂ ਖਾਈ ਦੀਆਂ ਹੁੰਦੀਆਂ ਸੀਗੀਆਂ। ਹੁਣ ਜਿਵੇਂ ਕਿ ਜਦੋਂ ਤੁਸੀਂ ਥੋੜ੍ਹੀ ਦੇਰ ਯੂਨੀਵਰਸਿਟੀ ਵਿੱਚ ਰਹਿੰਦੇ ਹੋ, ਤੁਹਾਨੂੰ ਪਤਾ ਲੱਗਦਾ ਕਿ ਕੀ ਏਰੀਆ ਵਾ। ਹੁਣ ਸਾਨੂੰ ਮੇਨ ਏਰੀਆ ਦਾ ਪਤਾ ਲੱਗਿਆ ਕਿ ਇੱਧਰੋਂ ਸਿੱਧੇ ਲੋਕੀ ਮੇਨ ਏਰੀਆ ਦੇ ਵਿੱਚ ਜਾਂਦੇ ਆ। ਆਹ ਸਾਰਾ ਹੈਗਾ ਇਹਨਾਂ ਦਾ ਮੇਨ ਏਰੀਆ ਵੈਲੀਵੇ ਤੇ ਇਸ ਸਾਈਡ ਤੇ ਆ ਗਿਆ ਇਹਨਾਂ ਦਾ ਸਾਹਮਣੇ ਅਸੀਂ ਬੈਠ ਕੇ ਆਏ ਜਿਹੜਾ ਕੈਂਟੀਨ ਏਰੀਆ ਵਾ। ਤੇ ਇਹ ਇੱਕ ਸੈਂਟਰਲ ਪਾਰਕ ਬਣਿਆ ਹੋਇਆ ਵਿੱਚ ਤੇ ਉਸ ਸਾਈਡ ਤੇ ਜਿਹੜਾ ਫਾਊਂਟੇਨ ਬਣਿਆ ਹੋਇਆ, ਮੈਂ ਤੁਹਾਡੀ ਵੀਡੀਓ ਬਣਾਈ ਸੀ। ਸੋ ਆਹ ਡਾਇਰੈਕਸ਼ਨਸ ਜਿਹੜੀਆਂ ਨੇ ਸਾਰੀਆਂ ਸਾਨੂੰ ਪਤਾ ਲੱਗ ਗਈਆਂ ਨੇ। ਮੇਨ ਜਿਹੜਾ ਵੈਲੀਵੇ ਆ ਉਹ ਹੋ ਗਿਆ ਸਾਰਿਆਂ ਲਈ, ਲਾਇਬ੍ਰੇਰੀ ਹੋ ਗਈ ਤੇ ਬਾਕੀ ਆਪਾਂ ਇਸ ਪਾਸੇ ਜਾ ਆਏ ਆ, ਮੈਕੁਐਰੀ ਥੀਏਟਰ ਆ ਗਿਆ ਤੇ ਬਾਕੀ ਆਪਾਂ ਜਾ ਕੇ ਆਉਂਦੇ ਆ ਜਗ੍ਹਾ ਤੇ। ਆ ਜੀ ਆ ਗਈ ਯੂਨੀਵਰਸਿਟੀ ਦੀ law building. Law building university ਦੀ ਬਹੁਤ ਸੋਹਣੀ ਬਣੀ ਹੋਈ ਮੈਕੁਐਰੀ ਯੂਨੀਵਰਸਿਟੀ ਦੀ। ਉਸ ਤੋਂ ਬਾਅਦ ਆ ਬਹੁਤ ਸੋਹਣਾ ਦਿਖ ਰਿਹਾ, ਨੰਬਰ 17 ਆ ਲਾਅ ਬਿਲਡਿੰਗ ਦਾ। ਤੇ ਆਹ ਸਾਹਮਣੇ ਆ ਗਿਆ ਇਹਨਾਂ ਦਾ ਪਾਰਕ ਬੱਚਿਆਂ ਦਾ ਬੈਠਣ ਲਈ। ਤੇ ਹੁਣ ਆਪਾਂ ਚੱਲਦੇ ਹਾਂ ਇਸ ਤੋਂ ਅੱਗੇ ਲਾਇਬ੍ਰੇਰੀ ਦੇ ਵਿੱਚ। ਲਾਇਬ੍ਰੇਰੀ ਆਪਾਂ ਲੱਭਦੇ ਹਾਂ ਤੇ ਆਹ ਸਾਰੀ ਯੂਨੀਵਰਸਿਟੀ ਆ। ਤੇ ਲਾਇਬ੍ਰੇਰੀ ਦੇਖਦੇ ਦੇਖਦੇ ਕਾਫੀ ਆਸੇ-ਪਾਸੇ ਹੋਰ ਵੀ ਬਿਲਡਿੰਗਸ ਦਿਖ ਰਹੀਆਂ ਨੇ ਰਿਲੇਟਡ।
ਆ ਵੈਲੀ ਵਾਕ ਜਿਹੜਾ ਲਿਖਿਆ ਹੋਇਆ ਨਾ, ਮਤਲਬ ਕਿ ਇਹ ਕਾਫੀ ਇਹਨਾਂ ਦਾ ਜਿਹੜਾ ਮੇਨ ਰਸਤਾ ਕਹਿ ਸਕਦੇ ਆ, ਤੇ ਉਹ ਰਸਤਾ। ਤੇ ਅੱਗੇ ਆ ਗਈਆਂ ਹੋਰ ਵੀ ਬਿਲਡਿੰਗਸ, ਹੋਰ ਵੀ ਡਿਪਾਰਟਮੈਂਟਸ ਆ ਗਏ ਨੇ। ਅਗਲਾ ਵੀ ਪੜ੍ਹ ਲੈਂਦੇ ਆ ਕਿਹੜਾ ਡਿਪਾਰਟਮੈਂਟ ਆਪਣਾ। ਤੇ ਉਹ ਸ਼ਾਇਦ ਰੈੱਡ ਬਿਲਡਿੰਗ ਜਿਹੜੀ ਦਿਖਣ ਡਈ ਆ, ਉਹ ਲਾਇਬ੍ਰੇਰੀ ਨਾ ਹੋਵੇ, ਦੇਖਦੇ ਆ। ਲਓ ਜੀ, ਆਪਾਂ ਆ ਗਏ ਆ ਲਾਇਬ੍ਰੇਰੀ ਦੇ ਕੋਲ। ਲਾਇਬ੍ਰੇਰੀ ਦਾ ਬਿਲਡਿੰਗ ਜਿਹੜੀ ਆ ਬਹੁਤ ਸੋਹਣੀ ਆ, ਬਹੁਤ ਸੋਹਣੀ ਲਾਇਬ੍ਰੇਰੀ ਬਿਲਡਿੰਗ ਬਣੀ ਹੋਈ ਆ। ਦੇਖੋ ਕਿੰਨੀ ਵੱਡੀ ਲਾਇਬ੍ਰੇਰੀ ਆ ਤੇ ਬਾਹਰ ਕੈਫੇ ਏਰੀਆ ਵਾ, ਕੈਫੇ ਏਰੀਆ ਦੇ ਨਾਲ ਅੰਦਰ ਲਾਇਬ੍ਰੇਰੀ ਆ। ਤੇ ਆਪਾਂ ਜਾ ਕੇ ਦੇਖ ਕੇ ਆਉਂਦੇ ਲਾਇਬ੍ਰੇਰੀ ਦਾ ਕਿ ਕਿਵੇਂ ਦਾ ਇਨਵਾਇਰਮੈਂਟ ਆ। ਆਪਣੇ ਤੇ ਪਤਾ ਹੀ ਹੁੰਦਾ ਕਿ ਕਾਫੀ ਕੁਆਇਟ ਹੁੰਦਾ, ਚਲੋ ਇੱਥੇ ਵੀ ਕੁਆਇਟ ਹੀ ਹੋਏਗਾ, ਸਟੱਡੀ ਵਾਲਾ ਮਾਹੌਲ ਹੋਏਗਾ, ਪਰ ਅੰਦਰ ਜਾ ਕੇ ਦੇਖ ਕੇ ਆਉਂਦੇ, ਬਹੁਤ ਸੋਹਣੀ ਲਾਇਬ੍ਰੇਰੀ ਲੱਗ ਰਹੀ ਹੈ। ਅੰਦਰ ਜਾ ਕੇ ਦੇਖ ਕੇ ਆਉਂਦੇ ਆ। ਆ ਗਏ ਆਪਾਂ ਜੀ ਲਾਇਬ੍ਰੇਰੀ ਦੇ ਵਿੱਚ, ਦੇਖਦੇ ਕਿੰਨਾ ਕੁ ਸਾਇਲੈਂਟ ਕੰਮ ਆ ਇੱਥੇ। ਸਿਕਿਉਰਿਟੀ ਵੀ ਹੈਗੀ ਆ ਇੱਥੇ ਤੇ। ਲੈਵਲ 2 ਲਾਇਬ੍ਰੇਰੀ। ਇਸ ਤਰ੍ਹਾਂ ਦੀਆਂ ਚੇਅਰਸ ਲੱਗੀਆਂ ਹੋਈਆਂ ਨੇ, ਟੇਬਲ ਲੱਗੇ ਹੋਏ ਨੇ ਤੇ ਇਸ ਤਰ੍ਹਾਂ ਦੀ ਲਾਇਬ੍ਰੇਰੀ ਆ। ਕਾਫੀ ਸ਼ਾਂਤੀ ਆ, ਅੱਛਾ ਮਾਹੌਲ ਬਣਿਆ ਹੋਇਆ ਸਟੱਡੀ ਵਾਲਾ। ਇਦਾਂ ਦੀ ਸਿਟਿੰਗ ਹੋਈ ਹੈ ਇਸ ਸਾਈਡ ਤੇ, ਤੇ ਅੱਗੇ ਬੁੱਕਸ ਪਈਆਂ ਨੇ। ਪਤਾ ਨਹੀਂ ਅਲਾਉ ਕਰਦੇ ਕਿ ਨਹੀਂ ਕਰਦੇ ਉਸ ਸਾਈਡ ਤੇ ਜਾਣ ਲੱਗਿਆ। ਉਧਰ ਉਹਨਾਂ ਦੇ ਪ੍ਰਿੰਟਰ ਵਗੈਰਾ ਪਏ ਹੋਏ ਨੇ ਉਸ ਸਾਈਡ ਤੇ। ਤੇ ਆਹ ਵਾਲੀਆਂ ਪੇਂਟਿੰਗਸ ਲੱਗੀਆਂ ਹੋਈਆਂ ਐਬੋਰਿਜਨੀ ਆਰਟ ਦੀਆਂ। ਤੇ ਉਸ ਸਾਈਡ ਤੇ ਬੱਚਿਆਂ ਦੇ ਬੁੱਕਸ, ਉਧਰ ਆਪਣੀਆਂ ਲਾਇਬ੍ਰੇਰੀ ਟੀਚਰਸ ਨੇ ਜਿਹੜੇ ਉਹ ਖੜੇ ਨੇ। ਤੇ ਆ ਇੰਨੇ ਲੈਵਲ ਬਣੇ ਹੋਏ ਨੇ ਲਾਇਬ੍ਰੇਰੀ ਦੇ ਉੱਤੇ, ਦੋ ਤਿੰਨ ਲੈਵਲਸ ਦੇ ਉੱਤੇ ਲਾਇਬ੍ਰੇਰੀ ਜਿਹੜੀ ਬਣੀ ਹੋਈ ਆ, ਸੋਹਣੀ ਬਣੀ ਹੋਈ ਹੈ, ਬਹੁਤ ਸੋਹਣੀ ਲਾਇਬ੍ਰੇਰੀ ਬਣੀ ਹੋਈ ਆ। ਆ ਜਿਹੜੀਆਂ ਸਟੇਅਰਸ ਨੇ, ਸਟੇਅਰਸ ਉੱਤਰ ਕੇ ਥੱਲੇ ਵੀ ਸਿਟਿੰਗ ਏਰੀਆ ਬਣਿਆ ਹੋਇਆ, ਉਹਦੇ ਆਪੋਜ਼ਿਟ ਵੀ ਸਿਟਿੰਗ ਏਰੀਆ ਬਣਿਆ ਹੋਇਆ ਤੇ ਥੱਲੇ ਰਾਊਂਡ ਸਿਟਿੰਗ ਏਰੀਆ ਬਣਿਆ ਹੋਇਆ ਇਸ ਤਰ੍ਹਾਂ ਦਾ। ਬੱਚੇ ਬੈਠੇ ਹੋਏ ਨੇ, ਕੀ ਡਿਸਟਰਬ ਕਰਨਾ। ਇਸ ਸਾਈਡ ਤੇ ਵੀ ਜਿਸ ਤਰ੍ਹਾਂ ਪੜ੍ਹ ਰਿਹਾ ਉਹ। ਤੇ ਇਹ ਸਾਰੀ ਆ ਗਈ 3 ਲੈਵਲ ਦੀ ਆ ਇਹਨਾਂ ਦੀ ਲਾਇਬ੍ਰੇਰੀ। ਤੇ ਲਾਇਬ੍ਰੇਰੀ ਦੇ ਵਿੱਚ ਕੁਛ ਆ ਇਹਨਾਂ ਨੇ I think ਬਣਾਇਆ ਹੋਇਆ ਇਹਨਾਂ ਦਾ ਛੋਟਾ ਮਾਡਲ ਕਿ ਕਿਵੇਂ ਆ ਲਾਇਬ੍ਰੇਰੀ। Macquarie University library building C3C, ਆਹ ਬਿਲਡਿੰਗ ਆ ਬਣਾਈ ਹੋਈ ਇਹਨਾਂ ਨੇ। ਕਾਫੀ ਵੱਡੀ ਲਾਇਬ੍ਰੇਰੀ ਆ।
ਇਸ ਤਰ੍ਹਾਂ ਦੀ ਆ। ਮਾਡਲ ਦੇਖ ਲੈਂਦੇ ਆ। ਸੋ ਇਹ ਸੀਗਾ ਇਹਦਾ ਮਾਡਲ। ਆਹ ਸਾਡੀ ਲਾਇਬ੍ਰੇਰੀ ਹੋ ਗਈ, ਸਿਕਿਉਰਿਟੀ ਵੀ ਹੈਗੀ ਆ ਵੀ, ਤੇ ਆ ਲਿਫਟ ਵੀ ਜਾਂਦੀ ਆ ਉੱਪਰ। ਤੇ ਇਹ ਅੰਦਰ ਆ ਗਿਆ ਕੈਫੇ ਏਰੀਆ, ਤੇ ਉਸ ਤੋਂ ਬਾਅਦ ਆ ਵੀ ਸਾਈਡ ਤੇ ਸਟੇਅਰਸ ਜਾਂਦੀਆਂ ਨੇ ਉੱਪਰ। ਤੇ ਇਹ ਆਪਾਂ ਦੇਖ ਲਈ ਇੱਥੋਂ ਦੀ ਲਾਇਬ੍ਰੇਰੀ। ਸੋ ਆਪਣਾ ਅੱਜ ਦਾ ਹੋ ਗਿਆ ਟੂਰ ਖਤਮ। ਆਪਾਂ ਇੱਥੋਂ ਦੀ ਸਿਰਫ ਇੱਕ ਡਿਪਾਰਟਮੈਂਟ ਦੇਖਣਾ, ਅੰਦਰੋਂ ਜਿਹੜਾ ਕਲਾਸਿਸ ਦੇਖਦੇ ਆ ਉਹ ਨਹੀਂ ਦੇਖ ਸਕੇ। ਬਾਕੀ ਆਪਾਂ ਨੂੰ ਜਿਹੜੀਆਂ ਬਾਹਰੋਂ ਬਿਲਡਿੰਗਸ ਨੇ ਉਹ ਤੇ ਦੇਖ ਲਈਆਂ ਨੇ, ਲਾਅ ਦੀ ਦੇਖੀ ਆ, ਇੱਕ ਬਿਜ਼ਨਸ ਦੀ ਦੇਖ ਲਈ ਆ। ਤੇ ਸਾਹਮਣੇ ਜਿਹੜੇ ਮੈਰੀਟਨ ਵਾਲਿਆਂ ਦੇ ਬਣਦੇ ਪਏ ਨੇ ਹੋਟਲਸ ਤੇ ਅਪਾਰਟਮੈਂਟਸ ਵੀ ਕਈ ਵਾਰੀ ਬਣਾ ਦਿੰਦੇ ਨੇ ਇਹ। ਤੇ ਆਹ ਸਾਰਾ ਬਾਹਰ ਦਾ ਮਾਹੌਲ ਆ ਲਾਇਬ੍ਰੇਰੀ ਦਾ, ਤੇ ਬਾਹਰ ਦਾ ਏਰੀਆ ਸਾਰਾ ਬਣਿਆ ਹੋਇਆ ਲਾਇਬ੍ਰੇਰੀ ਦਾ। ਤੇ ਆਪਾਂ ਕੁਛ ਇੱਕ ਚੀਜ਼ਾਂ ਜਿਹੜੀਆਂ ਨਹੀਂ ਦੇਖ ਸਕੇ, ਸਾਹਮਣੇ ਕਾਰ ਪਾਰਕਿੰਗ ਵੀ ਆ, ਆਹ ਵਾਲੀ ਸਾਹਮਣੇ ਕਾਰ ਪਾਰਕਿੰਗ ਆ। ਤੇ ਬਾਕੀ ਵੀ ਸਾਰੇ ਡਿਪਾਰਟਮੈਂਟ ਹੁੰਦੇ ਆ। ਯੋਗਾ ਕਲਾਸਿਸ ਮੈਂ ਦੇਖਿਆ ਸੀਗਾ ਕਿ ਇੱਥੇ ਲੱਗ ਰਹੀਆਂ ਸੀਗੀਆਂ। ਸਾਰਾ ਉਵੇਂ ਦਾ ਹੀ ਮਾਹੌਲ ਆ ਜਿਵੇਂ ਇੰਡੀਆ 'ਚ ਸਾਡੇ ਟਾਈਮ ਹੁੰਦਾ ਸੀਗਾ ਕਿ ਲਾਇਬ੍ਰੇਰੀ ਦੇ ਵਿੱਚ ਜਿਹੜਾ ਮਰਜ਼ੀ ਆ ਸਕਦਾ ਸੀਗਾ ਜਾਂ ਤੁਸੀਂ ਕੋਈ ਵੀ ਆਪਣੇ ਫਰੈਂਡ ਨੂੰ ਲੈ ਕੇ ਜਾ ਸਕਦੇ ਸੀਗੇ। ਇੱਥੇ ਵੀ ਐਵੇਂ ਦਾ ਵਾ। ਤੇ ਇੱਕ ਆਹ ਨੰਬਰ ਸੈਕਿੰਡ ਸਾਨੂੰ ਲੱਭਿਆ ਵਾ, second way learning space, department of linguistic. So ਇੱਕ ਇਹ ਡਿਪਾਰਟਮੈਂਟ ਆ, ਇਹ ਬਣੀ ਹੋਈ ਬਿਲਡਿੰਗ। ਤੇ ਬਾਕੀ ਗੱਲ ਕਰ ਰਹੇ ਸੀ। ਉਸ ਤੋਂ ਬਾਅਦ ਅਸੀਂ ਆ ਗਏ ਹਾਂ ਜੀ, ਇੱਥੇ ਹੈਗਾ Macquarie UNIVERSITY ਦਾ ਆਈਲੈਟਸ ਦਾ ਤੇ PTE test centre ਆ। ਤੇ ਇਹ ਹੈਗਾ global and domestic student requirement ਆ। ਆ ਰਿਹਾ ਇਹਨਾਂ ਦਾ ਡਿਪਾਰਟਮੈਂਟ, ਇਹ ਵੀ ਤੁਹਾਨੂੰ ਦਿਖਾ ਦਈਏ ਜਿੱਥੇ ਇਹ ਕਰਾਉਂਦੇ ਨੇ ਇਹ ਵਾਲਾ ਟੈਸਟ। ਤੇ ਹੁਣ ਆਪਾਂ ਚੱਲਦੇ ਹਾਂ ਯੂਨੀਵਰਸਿਟੀ ਤੋਂ ਬਾਹਰ। ਤੇ ਇਹ ਜਿਹੜਾ ਆ ਗਿਆ ਯੂਨੀਵਰਸਿਟੀ ਦਾ ਸਾਹਮਣੇ ਪਾਰਕਿੰਗ, ਉਸ ਤੋਂ ਬਾਅਦ ਅਸੀਂ ਲੈਫਟ ਹੋ ਜਾਣਾ, ਉਸ ਤੋਂ ਬਾਅਦ ਆ ਜਾਣਾ ਸਟੇਸ਼ਨ ਵਾਕ ਕਰਕੇ। ਤੇ ਆਹ ਬਿਜ਼ਨਸ ਸੈਂਟਰ ਲੈਫਟ ਸਾਈਡ ਤੇ ਰਹਿ ਗਿਆ। ਸੋ ਇੱਕ ਦੋ ਡਿਪਾਰਟਮੈਂਟ ਆਪਾਂ ਦੇਖ ਲਿਆ, ਵਧੀਆ ਰਿਹਾ। ਤੇ ਥੋੜ੍ਹਾ ਜਿਹਾ ਇਸ ਸਾਈਡ ਤੋਂ ਵਿਖਾ ਦਿੰਦੀ ਤੁਹਾਨੂੰ ਮੈਂ। ਆਹ ਸਾਹਮਣੇ ਸਾਰੀ ਕਾਰ ਪਾਰਕਿੰਗ ਆ ਬੱਚਿਆਂ ਦੀ ਤੇ ਟੀਚਰਸ ਦੀ। ਤੇ ਆਹ ਸਾਹਮਣੇ ਰਿਹਾ ਜਿੱਥੋਂ ਆਪਾਂ ਵਾਕ ਕਰਕੇ ਆਏ ਸੀਗੇ ਸਟੇਸ਼ਨ ਵਾਲੀ ਸਾਈਡ। ਇਹ ਸੀਗਾ ਅੱਜ ਦਾ ਮੇਰਾ ਯੂਨੀਵਰਸਿਟੀ ਦਾ, Macquarie UNIVERSITY ਦਾ ਟੂਰ। ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਕਿਉਂਕਿ ਮੇਰੇ 124 ਜਿਹੜੇ ਹੋ ਗਏ ਨੇ ਸਬਸਕ੍ਰਾਈਬਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੈਨੂੰ 500 ਤੱਕ ਬੜੀ ਜਲਦੀ ਪਹੁੰਚਾਓਗੇ। ਤੇ ਮਿਲਦੇ ਹਾਂ ਨੈਕਸਟ ਵੀਡੀਓ, ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਬਾਏ।